Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਦਿਖਾਉਂਦੇ ਹਾਂ ਨਗਰ ਨਿਗਮ ਬਠਿੰਡਾ ਦੇ ਸਾਹਮਣੇ ਜੋ ਧਰਨਾ ਚੱਲ ਰਿਹਾ ਹੈ। ਇਹ ਬਠਿੰਡਾ ਦੇ ਨਗਰ ਨਿਗਮ ਦੇ ਵਿੱਚ ਜੋ ਮੁਲਾਜ਼ਮ ਕੱਚੇ ਪੱਕੇ ਕੰਮ ਕਰਦੇ ਹਨ, ਉਹਨਾਂ ਵੱਲੋਂ ਮਿਲ ਕੇ ਇੱਕ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਉਹਨਾਂ ਦੀ ਮੰਗ ਹੈ ਤੇ ਕਿ ਕੱਚੇ ਕਾਮਿਆਂ ਦੀ ਜੋ ਤਨਖਾਹ ਹੈ, ਨਿਗੂਣੀ ਤਨਖਾਹ ਹੈ, ਉਸ ਵਿੱਚ ਵਾਧਾ ਕੀਤਾ ਜਾਵੇ ਅਤੇ ਪੱਕੇ ਮੁਲਾਜ਼ਮਾਂ ਦੀ ਮੰਗ ਹੈ ਜੋ ਤਨਖਾਹ ਲੰਬੇ ਸਿਰੇ ਤੋਂ ਲਟਕਦੀਆਂ ਆ ਰਹੀਆਂ ਹਨ, ਉਹਨਾਂ ਨੂੰ ਮੌਕੇ ਸਿਰ ਤੇ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ।
ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ
ਯਾਰ ਫੋਟੋਆਂ ਵਾਲੇ ਹੀ ਨਹੀਂ ਹਟਦੇ ਭੈਣ।
ਮਤਾ ਨੰਬਰ 521 ਪਾਸ ਕਰੋ, ਪਾਸ ਕਰੋ। ਮਤਾ ਨੰਬਰ 521 ਪਾਸ ਕਰੋ, ਪਾਸ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਪੱਤਰਕਾਰ ਵੀਰਾਂ ਦਾ ਇੱਥੇ ਆਉਣ ਤੇ ਸਵਾਗਤ ਕਰਦਾ, ਕਿਉਂਕਿ ਤੁਸੀਂ ਹੀ ਸਾਡਾ ਜਿਹੜਾ ਮੇਨ ਥੰਮ੍ਹ ਹੋ, ਜਿਹੜਾ ਕਿ ਸਾਡੀ ਆਵਾਜ਼ ਪਬਲਿਕ ਤੱਕ ਤੁਸੀਂ ਪਹੁੰਚਾਉਂਦੇ ਹੋ। ਸਾਡੀ ਮੇਨ ਜਿਹੜੀ ਮੰਗ ਹੈ ਉਹ ਹੈਗੀ ਕੱਚੇ ਕਾਮੇ ਪੱਕੇ ਕਰੋ, ਕਿਉਂਕਿ ਮੁਲਾਜ਼ਮਾਂ ਨੂੰ 10-10, 15-15 ਸਾਲ, 20-20 ਸਾਲ ਵੀ ਹੋ ਗਏ, ਉਹ ਕੱਚੇ ਦੇ ਕੱਚੇ ਤੁਰੇ ਫਿਰਦੇ ਆ। ਉਹਨਾਂ ਦੀ ਮਿਨੀਮਮ ਦਰਜਾ 4 ਦੀ ਤਨਖਾਹ ਅੱਜ ਦੇ ਟਾਈਮ 10,000 ਤੋਂ ਘੱਟ ਹੈ ਤੇ ਦਰਜਾ 3 ਹੈ, ਉਹਦੀ ਤਨਖਾਹ 13,000 ਰੁਪਈਆ, ਜਿਹੜੀ ਕਿ ਇੱਕ ਮਜ਼ਦੂਰ ਨਾਲੋਂ ਵੀ ਮਜ਼ਦੂਰੀ ਘੱਟ ਪੈਂਦੀ ਹੈ। 13,000 'ਚ ਬੱਚਾ ਜਿਹੜਾ ਹੈਗਾ ਉਹ ਹੁਣ ਵਿਆਹੇ ਵੀ ਗਏ, ਉਮਰਾਂ ਇੰਨੀਆਂ ਹੋ ਗਈਆਂ, ਉਹ ਕਿੱਥੋਂ ਦਾ ਆਪਦੇ ਜਵਾਕਾਂ ਨੂੰ ਪੜ੍ਹਾਉਣਗੇ, ਕਿੱਥੇ ਆਪਦੇ ਖਰਚੇ ਕੱਢਣਗੇ? ਸਾਡੀ ਪਹਿਲੀ ਮੇਨ ਮੰਗ ਤਾਂ ਆਹ, ਤੇ ਦੂਜੀ ਸਾਡੀ ਜਿਹੜੀ ਮੰਗ ਹੈ ਵੀ ਸਾਡੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ, ਕਿਉਂਕਿ ਪੈਨਸ਼ਨ ਇੱਕ ਮੁਲਾਜ਼ਮ ਦਾ ਸਹਾਰਾ ਹੁੰਦਾ। ਜਿਹੜੇ ਮੁਲਾਜ਼ਮ ਪੱਕੇ ਨੇ, 2004 ਤੋਂ ਬਾਅਦ ਲੱਗੇ ਨੇ, ਉਹ ਹੁਣ ਆਪਦੀਆਂ ਜੋ ਪੂਰੀਆਂ ਕਰਕੇ, ਉਮਰ ਪੂਰੀ ਕਰਕੇ ਰਿਟਾਇਰ ਹੋਣ ਵਾਲੇ ਨੇ, ਉਹਨਾਂ ਨੂੰ ਵੀ ਪੈਨਸ਼ਨ ਜਿਹੜੀ ਸਕੀਮ ਹੈ ਉਹਦਾ ਲਾਭ ਦਿੱਤਾ ਜਾਵੇ।
ਕਿੰਨੇ ਮੁਲਾਜ਼ਮ ਨੇਗੇ ਟੋਟਲ? ਇਹ ਸਾਰੇ ਕੱਚੇ ਮੁਲਾਜ਼ਮ ਨੇਗੇ ਜਿੰਨੇ ਬੈਠੇ ਨੇ ਤੁਹਾਡੇ?
ਨਹੀਂ, ਇਹ 'ਚ ਕੱਚੇ ਵੀ ਨੇ, ਪੱਕੇ ਵੀ ਨੇਗੇ, ਦੋਨੇ ਨੇ। ਅਸੀਂ ਕਹਿੰਦੇ ਆ ਵੀ ਜੋ ਓਲਡ ਪੈਨਸ਼ਨ ਸਕੀਮ ਹੈ ਹੋਰ ਸਟੇਟਾਂ ਨੇ ਲਾਗੂ ਕਰਤੀ, ਕਿ ਪੰਜਾਬ 'ਚ ਵੀ ਲਾਗੂ ਕੀਤੀ ਜਾਵੇ ਤਾਂ ਕਿ ਜੋ ਮੁਲਾਜ਼ਮ ਦਾ ਹੱਕ ਹੈ ਉਹਨੂੰ ਮਿਲ ਸਕੇ। ਇੱਕ ਸਾਡੀ ਡੀਏ ਦੀ ਕਿਸ਼ਤਾਂ ਜੋ 16% ਅੱਜ ਡਿਊ ਆ ਸਰਕਾਰ ਕੰਨੀ, ਉਹ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਉਹ ਸਾਨੂੰ ਕਿਸ਼ਤਾਂ ਦਿੱਤੀਆਂ ਜਾਣ। ਤੇ ਪੰਜਾਬ ਸੂਬਾ ਕਿਤੇ ਸਰਕਾਰ 'ਚ ਸਭ ਤੋਂ ਅੱਗੇ ਹੁੰਦਾ ਸੀ, ਅੱਜ ਸਾਡੇ ਨਾਲ ਇਹ ਧੱਕਾ ਕਿਉਂ ਕੀਤਾ ਜਾ ਰਿਹਾ? ਅਸੀਂ ਕੰਮ ਉਹ ਤੋਂ ਦੁੱਗਣਾ ਕਰ ਰਹੇ ਹਾਂ ਤੇ ਅਸੀਂ ਜਾ ਪਿੱਛੇ ਨੂੰ ਰਹੇ ਹਾਂ। ਬੇਨਤੀ ਹੈ ਸਾਡੀ ਵੀ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰੇ, ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹੋਵਾਂਗੇ।
ਕੋਈ ਗੱਲ ਹੋਈ ਤੁਹਾਡੀ ਮੀਟਿੰਗ ਹੋਈ, ਹਾਊਸ ਦੀ ਮੀਟਿੰਗ ਹੁੰਦੀ ਹੈ, ਕਦੇ ਗੱਲ ਹੁੰਦੀ ਹੈ ਕਿ ਤੁਹਾਡੀ?
ਮੁਲਾਜ਼ਮਾਂ ਦੀਆਂ ਮੰਗਾਂ ਮੇਅਰ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਮੰਨੀਆਂ ਜਾਣਗੀਆਂ। ਉਹਨਾਂ ਨੇ ਮਤੇ ਵੀ ਪਾਏ ਨੇ, ਮਤੇ ਵੀ ਪਾਏ ਨੇ ਵੀ ਸਾਡੀ ਜਿਹੜੇ ਮੰਗ ਪੱਤਰ ਸਰਕਾਰ ਨੂੰ ਭੇਜੇ ਨੇ, ਪਰ ਉਹ ਹਜੇ ਤੱਕ ਸਰਕਾਰ ਨੇ ਉਹ ਤੇ ਕੋਈ ਸਹਿਮਤੀ ਨਹੀਂ ਦਿੱਤੀ।
ਸਰ, ਕੰਮ ਬੰਦ ਹੈ ਜੀ ਅੱਜ ਫਿਰ ਅੰਦਰਲਾ?
ਨਹੀਂ, 2 ਘੰਟੇ ਸਿਰਫ ਸਾਡੀ ਗੇਟ ਰੈਲੀ ਹੈ। ਪਹਿਲਾ ਸਟੈਪ ਸਾਡਾ ਗੇਟ ਰੈਲੀ ਹੈ। ਅਸੀਂ ਪਬਲਿਕ ਦੇ ਜਿਹੜਾ ਕੰਮ ਹੈ ਤੇ ਪਬਲਿਕ ਦਾ ਦਾਇਰਾ ਸਾਡਾ ਹੈਗਾ, ਅਸੀਂ ਪਬਲਿਕ ਨੂੰ ਖਰਾਬ ਨਹੀਂ ਕਰਨਾ। ਅਸੀਂ ਸਰਕਾਰ ਤੱਕ ਆਵਾਜ਼ ਪਹੁੰਚਾ ਰਹੇ ਹਾਂ ਗੇਟ ਰੈਲੀ ਰਾਹੀਂ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ, ਤਾਂ ਕਿ ਅਸੀਂ ਸਰਕਾਰ ਦੇ ਧੰਨਵਾਦੀ ਹੋ ਸਕੀਏ। ਜੋ ਸਰਕਾਰ ਨੇ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਨੇ, ਉਹ ਪੂਰੇ ਕਰ ਦਿਓ। ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ।
ਕਿੰਨੇ ਕੁ ਕਰਮਚਾਰੀ ਨੇ ਜੀ ਜਿਹੜੇ ਅੱਜ ਬੈਠੇ ਨੇ?
ਧੰਨ
ਜੀ, ਮੈਂ ਇੱਥੇ ਪਿਛਲੇ 7 ਸਾਲ ਤੋਂ ਨੌਕਰੀ ਕਰ ਰਹੀ ਹਾਂ। ਅੱਜ ਤੱਕ ਅਸੀਂ ਕਦੇ ਵੀ ਕਿਸੇ ਗੇਟ ਰੈਲੀ ਜਾਂ ਧਰਨੇ ਵਿੱਚ ਬਹਿਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ 7 ਸਾਲ ਉਡੀਕਣ ਤੋਂ ਬਾਅਦ ਅੱਜ ਸਾਨੂੰ ਮਤਲਬ ਇਹ ਲੱਗਣ ਲੱਗ ਗਿਆ ਕਿ ਜਿੰਨੀ ਸਾਡੀ ਸੈਲਰੀ ਹੈ, ਉਨੀ ਸੈਲਰੀ ਨਾਲ ਸਾਡੇ ਘਰਾਂ ਦਾ ਗੁਜ਼ਾਰਾ ਨਹੀਂ ਹੁੰਦਾ। ਸਿਰਫ ਇੱਕ ਇਸ ਚੀਜ਼ ਦੀ ਇੰਟੀਮੇਸ਼ਨ ਲਈ ਅੱਜ ਅਸੀਂ ਇੱਕ ਗੇਟ ਰੈਲੀ ਦੇ ਉੱਤੇ ਬੈਠੇ ਹਾਂ, ਜਿਹੜੀ ਕਿ ਗੇਟ ਰੈਲੀ ਅਸੀਂ 2 ਘੰਟੇ ਦੀ ਕਰ ਰਹੇ ਹਾਂ, ਸਿਰਫ ਇੰਟੀਮੇਸ਼ਨ ਦੇਣ ਦੇ ਲਈ ਕਿ ਸਾਡਾ ਇੱਕ ਮਤਾ ਨੰਬਰ ਸੀਗਾ ਜੀ, ਇੱਕ 2024 ਦੇ ਵਿੱਚ ਇੱਕ ਡਾਇਰੈਕਟੋਰੇਟ ਸਥਾਨਕ ਸਰਕਾਰ ਤੋਂ ਪੱਤਰ ਆਇਆ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਦਰਜਾ 4 ਤੇ ਦਰਜਾ 3 ਦੇ ਕਰਮਚਾਰੀ ਹੈ, ਉਹਨਾਂ ਦੀਆਂ ਸੈਲਰੀਆਂ, ਦਰਜਾ 4 ਦੇ ਕਰਮਚਾਰੀਆਂ ਦੀਆਂ ਸੈਲਰੀਆਂ ਵਧਾ ਕੇ 18,000 ਤੇ ਦਰਜਾ 3 ਦੇ ਕਰਮਚਾਰੀਆਂ ਦੀਆਂ ਸੈਲਰੀਆਂ ਵਧਾ ਕੇ 25,000 ਕੀਤੀਆਂ ਜਾਣਗੀਆਂ। ਜਿਹੜਾ ਕਿ ਮਤਾ ਸ਼ਾਇਦ ਤੁਹਾਨੂੰ ਯਾਦ ਹੋਏਗਾ, ਇਹ ਤੋਂ ਪਹਿਲਾਂ ਰਾਹੁਲ ਸਰ ਕਮਿਸ਼ਨਰ ਹੁੰਦੇ ਸੀ ਇੱਥੇ, ਉਹਨਾਂ ਵੱਲੋਂ ਇਹ ਮਤਾ ਸਾਡਾ ਹਾਊਸ ਦੇ ਵਿੱਚ ਪਵਾਇਆ ਗਿਆ ਸੀ। ਸਾਰੇ ਹਾਊਸ ਨੇ ਮਤਲਬ ਇਹ ਆਪਸ ਦੀ ਸਹਿਮਤੀ ਦੇ ਨਾਲ ਸਾਡਾ ਮਤਾ ਪਾਸ ਕੀਤਾ ਸੀ ਔਰ ਸਪੈਸ਼ਲ ਉਹਨਾਂ ਨੇ ਇੱਕ ਕਮੈਂਟ ਸਾਨੂੰ ਉਹਦੇ ਵਿੱਚ ਐਡ ਕਰਵਾਇਆ ਸੀ ਕਿ ਜਿਹੜਾ ਉਹ 2024 ਦਾ ਪੱਤਰ ਹੈ, ਅਸੀਂ ਉਸ ਨੂੰ ਸਾਡੀ ਕਾਰਪੋਰੇਸ਼ਨ ਤੇ ਲਾਗੂ ਕਰਨ ਲਈ ਬਿਲਕੁਲ ਤਿਆਰ ਹਾਂ। ਅਸੀਂ ਇਸ ਚੀਜ਼ ਦੇ ਫੰਡ ਜਿਹੜੀ ਸਾਡੀ ਕਾਰਪੋਰੇਸ਼ਨ ਬਠਿੰਡਾ ਹੈ, ਉਹ ਦੇਣ ਦੇ ਵਿਲਿੰਗ ਹੈ, ਸਾਡੇ ਕੋਲ ਇੰਨੇ ਫੰਡ ਹੈਗੇ ਆ। ਉਹ ਮਤਾ ਵੀ ਹੈੱਡ ਆਫਿਸ ਗਏ ਨੂੰ 23/11/2024 ਦੇ ਵਿੱਚ ਹੈੱਡ ਆਫਿਸ 'ਚੋਂ ਉਸ ਮਤੇ ਸੰਬੰਧੀ ਸਾਨੂੰ ਵਾਪਸ ਇੱਕ ਟਿੱਪਣੀ ਆਈ ਸੀ, ਜਿਹਦੇ ਵਿੱਚ ਕੀ ਲਿਖਿਆ ਸੀ ਕਿ ਜਿਹੜਾ ਉਹ ਮਤਾ ਹੈਗਾ, ਉਹ ਸੁਪਰਡੈਂਟ ਨੂੰ ਉਹਨਾਂ ਨੇ ਅੱਗੇ ਭੇਜਤਾ ਆਪਣੀ ਟਿੱਪਣੀ ਵਾਸਤੇ, ਪਰ ਉਸ ਤੋਂ ਬਾਅਦ ਕਿਸੇ ਨੇ ਵੀ ਉਸ ਮਤੇ ਬਾਰੇ ਕੋਈ ਗੌਰ ਨਹੀਂ ਕੀਤਾ। ਤੇ ਅੱਜ ਤਕਰੀਬਨ 1 ਸਾਲ ਹੋ ਗਿਆ, 11ਵਾਂ ਮਹੀਨਾ ਦੁਬਾਰਾ ਆ ਗਿਆ ਜੀ, 1 ਸਾਲ ਤੱਕ ਵੀ ਹਜੇ ਸਾਡਾ ਮਤਾ ਜਿਹੜਾ ਹੈੱਡ ਆਫਿਸ 'ਚ ਪੈਂਡਿੰਗ ਹੈ। ਜਦੋਂ ਕਿ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਮਤਾ ਹੁੰਦਾ ਹੈ, ਅਗਰ 21 ਦਿਨ ਦੇ ਵਿੱਚ ਵਿੱਚ ਹੈੱਡ ਆਫਿਸ ਦੇ ਵਿੱਚੋਂ ਪਾਸ ਹੋ ਕੇ ਨਹੀਂ ਆਇਆ ਜਾਂਦਾ, ਤਾਂ ਉਹਨੂੰ ਆਟੋਮੈਟਿਕ ਪਾਸ ਸਮਝਿਆ ਜਾਂਦਾ ਹੈ। ਇਸ ਸੰਬੰਧੀ ਜਿਹੜੇ ਪਿਛਲੇ ਕਮਿਸ਼ਨਰ ਅਜੇ ਸਰ ਸੀ, ਉਹਨਾਂ ਨੇ ਕਾਫੀ ਰਿਮਾਈਂਡਰਸ ਵੀ ਭੇਜੇ ਸੀ। ਦੋ ਰਿਮਾਈਂਡਰਸ ਉਹਨਾਂ ਨੇ ਸਾਡੇ ਤੋਂ ਭਿਜਵਾਏ ਸੀ। ਮੈਂ ਖੁਦ ਪੀਏ ਰੂਮ ਦੇ ਵਿੱਚ ਕੰਮ ਕਰਦੀ ਹਾਂ। ਦੋ ਰਿਮਾਈਂਡਰ ਭੇਜੇ ਗਏ ਸੀ, ਬਟ ਹੈੱਡ ਆਫਿਸ ਦੇ ਵਿੱਚੋਂ ਕੋਈ ਵੀ ਮਤਲਬ ਇਹਦਾ ਜਵਾਬ ਨਹੀਂ ਆਇਆ। ਤਾਂ ਹੁਣ ਅਸੀਂ ਮੇਅਰ ਸਰ ਨੂੰ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦੀ ਜਿਹੜੀ ਟਰਮ ਹੈ, ਉਹ 3 ਜਾਂ 4 ਮਹੀਨੇ ਦੀ ਰਹਿ ਗਈ ਹੈ। ਉਹ ਜਾਂਦੇ ਜਾਂਦੇ ਸਾਡਾ ਇਹ ਭਲਾ ਕਰ ਸਕਦੇ ਆ ਕਿ ਜਿਹੜੀਆਂ ਸਾਡੀਆਂ ਤਨਖਾਹਾਂ ਹੈ, ਉਹ ਵਧਵਾਈਆਂ ਜਾ ਸਕਦੀਆਂ। ਤਾਂ ਅਸੀਂ ਚਾਹੁੰਦੇ ਹਾਂ ਕਿ ਉਹ ਹੈੱਡ ਆਫਿਸ ਗੱਲ ਕਰਨ, ਹੈੱਡ ਆਫਿਸ ਰਾਬਤਾ ਕਰਨ ਤੇ ਉਹਨਾਂ ਨਾਲ ਗੱਲ ਕਰਕੇ ਜਿਹੜੀਆਂ ਸਾਡੀਆਂ ਤਨਖਾਹਾਂ ਹੈ, ਪਲੀਜ਼ ਵਧਵਾਈਆਂ ਜਾਣ। ਸਿਰਫ ਸਾਡੀ ਇੰਨੀ ਕੁ ਰਿਕੁਐਸਟ।
ਮੈਡਮ, ਕਿੰਨੇ ਮੁਲਾਜ਼ਮ ਕਿੰਨੇ ਆ ਜੀ ਜਿਹੜੇ ਇਸ ਤਰ੍ਹਾਂ ਦੇ?
ਕਾਫੀ ਮੁਲਾਜ਼ਮ ਹੈ ਜੀ। ਦੇਖੋ, ਸਾਡੇ ਨਾਲ ਦੇ ਆਪਰੇਟਰਸ ਹੀ ਨੀਅਰ ਅਬਾਊਟ 55 ਤੋਂ 60 ਤਾਂ ਸਾਡੇ ਨਾਲ ਦੇ ਆਪਰੇਟਰਸ ਹੈ। ਉਸ ਤੋਂ ਬਾਅਦ ਰੋਡ ਗੈਂਗ ਦੇ ਵਿੱਚ ਵੀ ਕਾਫੀ ਮੁਲਾਜ਼ਮ ਹੈ। ਉਸ ਤੋਂ ਬਾਅਦ ਸਫਾਈ ਕਰਮਚਾਰੀ ਵੀ ਕਾਫੀ ਹੋਣਗੇ, ਤਾਂ ਟੋਟਲ ਗਿਣਤੀ ਤਾਂ ਬਹੁਤ ਜ਼ਿਆਦਾ ਹੋਣੀ ਹੈ। ਅਸੀਂ ਤਾਂ ਸਿਰਫ ਇਹ ਚਾਹੁੰਦੇ ਹਾਂ ਕਿ ਦੇਖੋ ਜੀ, ਜਦੋਂ ਰਾਹੁਲ ਸਰ ਨੇ ਲਿਖ ਕੇ ਭੇਜਿਆ ਸੀ ਕਿ ਅਸੀਂ ਆਊਟਸੋਰਸ ਦੇ ਉੱਤੇ ਅਗਰੀ ਹੈ, ਜਦੋਂ ਸਾਡੇ ਮਹਿਕਮੇ ਦਾ ਹੈੱਡ ਇਹ ਮੰਨਣ ਨੂੰ ਤਿਆਰ ਹੈ ਕਿ ਅਸੀਂ ਫੰਡ ਅਰੇਂਜ ਕਰ ਸਕਦੇ ਹਾਂ, ਤਾਂ ਉਸ ਤੋਂ ਬਾਅਦ ਹੈੱਡ ਆਫਿਸ ਨੂੰ ਇਹ ਮਤਾ ਪਾਸ ਕਰ ਦੇਣਾ ਚਾਹੀਦਾ ਸੀ।
ਧਰਨਾ ਲੱਗੂਗਾ ਜੀ?
ਦੇਖੋ ਜੀ, ਹਜੇ ਤਾਂ ਗੇਟ ਰੈਲੀ ਹੈ, ਗੇਟ ਰੈਲੀ ਲਈ ਇੰਟੀਮੇਸ਼ਨ ਕੀਤਾ, ਫਿਰ ਦੇਖਦੇ ਹਾਂ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਅੱਗੇ ਦਾ ਜਿਵੇਂ ਸਾਨੂੰ ਉਹ ਕਰਨਗੇ, ਅਸੀਂ ਉਵੇਂ ਆਪਣੀ ਜਾਰੀ ਰੱਖਾਂਗੇ। ਸਾਨੂੰ ਸਾਰਿਆਂ ਨੂੰ ਈਵਨ ਸਾਨੂੰ ਸਾਡੇ ਅਧਿਕਾਰੀਆਂ ਦੀ, ਗੁਪਤਾ ਜੀ ਦੀ, ਸਭ ਦੀ, ਸਾਰਿਆਂ ਦੀ ਸਪੋਰਟ, ਉਹ ਇਹ ਗੱਲ ਮੰਨਦੇ ਆ ਕਿ ਸਾਡੀਆਂ ਤਨਖਾਹਾਂ ਵਧਣੀਆਂ ਚਾਹੀਦੀਆਂ, ਪਰ ਉਹ ਹੈੱਡ ਆਫਿਸ ਪੈਂਡਿੰਗ ਹੋਣ ਕਰਕੇ ਉਹ ਮਤਲਬ ਹੁਣ ਦੇਖੋ ਉੱਥੋਂ ਤੱਕ ਅਪਰੋਚ ਕਰਦੇ ਆ ਜਾਂ ਨਹੀਂ।
ਜਿੰਨੇ ਵੀ
ਠੀਕ ਹੈ ਜੀ, ਧੰਨਵਾਦ।